ਵਰਲਡ ਹੈਪੀਨੈਸ ਰਿਪੋਰਟ ਵਿੱਚ ਦੁਨੀਆ ਦੇ ਸਭ ਤੋਂ ਜ਼ਿਆਦਾ ਦਸ ਖੁਸ਼ਹਾਲ ਦੇਸ਼ਾਂ ਦੀ ਸੂਚੀ ਜਾਰੀ ਹੋਈ ਹੈ। ਅਜਿਹੇ ਦੇਸ਼ਾਂ ਦੀ ਸੂਚੀ ਵਿੱਚ ਫਿਨਲੈਂਡ ਨੇ ਲਗਾਤਾਰ ਅੱਠਵੇਂ ਸਾਲ ਸੂਚੀ ਦੇ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਇਹਨਾਂ ਦਸ ਦੇਸ਼ਾਂ ਦੇ ਵਿੱਚ ਡੈਨਮਾਰਕ, ਆਈਸਲੈਂਡ, ਨਾਰਵੇ ਅਤੇ ਸਵੀਡਨ ਵੀ ਸ਼ਾਮਲ ਹਨ। ਪਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ ਕਿ ਦੁਨੀਆ ਦਾ ਸਭ ਤੋਂ ਅਮੀਰ ਅਤੇ ਤਾਕਤਵਰ ਦੇਸ਼ ਅਮਰੀਕਾ ਇਸ ਸੂਚੀ ਦੇ ਵਿੱਚ ਆਪਣੀ ਜਗ੍ਹਾ ਨਹੀਂ ਬਣਾ ਸਕਿਆ ਹੈ। ਸੀ ਐਨ ਬੀ ਸੀ ਖਬਰਾਂ ਦੇ ਅਨੁਸਾਰ ਗੈਲਪ ਦੀ ਮੈਨੇਜਿੰਗ ਡਾਇਰੈਕਟਰ ਇਲਾਨਾ ਰੌਨ ਲੈਵੀ ਦਾ ਕਹਿਣਾ ਹੈ ਕਿ ਇਹ ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਇਸ ਸੂਚੀ ਵਿੱਚ ਨੌਰਡਿਕ ਦੇਸ਼ ਸਭ ਤੋਂ ਉੱਪਰ ਹਨ। ਆਪਣੇ ਨਿਵਾਸੀਆਂ ਲਈ ਸਹੂਲਤਾਂ ਦੇਣ ਵਾਲੇ ਦੇਸ਼ਾਂ ਦੇ ਵਿੱਚ ਸਥਿਰਤਾ ਹੈ। ਆਓ ਹੁਣ ਜਾਣਦੇ ਹਾਂ ਫਿਨਲੈਂਡ ਦੇ ਨੰਬਰ ਇੱਕ ਦੇ ਪਿੱਛੇ ਰਹਿਣ ਦੇ ਕਾਰਨ ਕੀ ਹਨ। ਖਬਰਾਂ ਦੇ ਅਨੁਸਾਰ ਲੇਵ ਦਾ ਕਹਿਣਾ ਹੈ ਕਿ ਫਿਨਲੈਂਡ ਇੱਕ ਅਸਧਾਰਨ ਅਪਵਾਦ ਹੈ ਅਤੇ ਮੈਨੂੰ ਲੱਗਦਾ ਹੈ ਕਿ ਦੁਨੀਆ ਅਸਲ ਦੇ ਵਿੱਚ ਇਹ ਸਮਝਣ ਤੇ ਧਿਆਨ ਕੇਂਦਰਿਤ ਕਰ ਰਹੀ ਹੈ ਕਿ ਫਿਨਲੈਂਡ ਬਾਰੇ ਕੀ ਵਿਲੱਖਣ ਹੈ। ਉਸ ਦਾ ਮੰਨਣਾ ਹੈ ਕਿ ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਹਨ ਪੈਚ। ਉਸਨੇ ਕਿਹਾ ਹੈ ਕਿ ਇਸ ਦੇ ਪਿੱਛੇ ਦੇ ਸਭ ਤੋਂ ਵੱਡੇ ਕਾਰਨ ਹਨ ਕਿ ਦੂਜਿਆਂ ਦੇ ਵਿੱਚ ਭਰੋਸਾ, ਭਵਿੱਖ ਲਈ ਆਸ਼ਾਵਾਦ, ਸੰਸਥਾਵਾਂ ਵਿੱਚ ਭਰੋਸਾ ਅਤੇ ਦੋਸਤਾਂ ਤੇ ਪਰਿਵਾਰਾਂ ਤੋਂ ਮਿਲਣ ਵਾਲੇ ਸਮਰਥਨ ਸਭ ਤੋਂ ਵੱਡੇ ਕਾਰਨ ਉੱਭਰ ਕੇ ਸਾਹਮਣੇ ਆਏ ਹਨ। ਫਿਨਲੈਂਡ ਵਿੱਚ ਆਪਣੇ ਜੀਵਨ ਦੇ ਬਾਰੇ ਵਿੱਚ ਚੰਗਾ ਮਹਿਸੂਸ ਕਰਨ ਦੇ ਬਾਰੇ ਇੱਕ ਆਮ ਸਹਿਮਤੀ ਜ਼ਿਆਦਾ ਮਿਲਦੀ ਹੈ। ਵਰਲਡ ਹੈਪੀਨੈਸ ਰਿਪੋਰਟ ਨੇ ਦੋ ਹਜ਼ਾਰ ਬਾਈ ਦੋ ਹਜ਼ਾਰ ਚੌਵੀ ਦੇ ਦੌਰਾਨ ਸਵੈ ਮੁਲਾਂਕਣ, ਜੀਵਨ ਮੁਲਾਂਕਣ ਅਤੇ ਗੈਲਪ ਵਰਲਡ ਪੋਲ ਵਿੱਚ ਕੰਟਰੀ ਲੈਂਡਡ ਸਵਾਲਾਂ ਦੇ ਜਵਾਬਾਂ ਦੇ ਅਨੁਸਾਰ ਦੇਸ਼ਾਂ ਨੂੰ ਰੈਂਕ ਦਿੱਤਾ ਹੈ। ਆਓ ਹੁਣ ਜਾਣਦੇ ਹਾਂ ਦੁਨੀਆ ਦੇ ਦਸ ਸਭ ਤੋਂ ਖੁਸ਼ਹਾਲ ਦੇਸ਼ਾਂ ਦੀ ਸੂਚੀ। ਇਸ ਦੇ ਵਿੱਚ Finland, Denmark, Iceland, Sweden, Netherland, Costa Rica, Norway, Israel, Luxembourg, Mexico ਸ਼ਾਮਲ ਹਨ। ਬਹੁਤ ਖਾਸ ਹੈ ਡੈਨਮਾਰਕ ਵੀ। ਸਭ ਤੋਂ ਖੁਸ਼ਹਾਲ ਦੇਸ਼ਾਂ ਦੀ ਸੂਚੀ ਦੇ ਵਿੱਚ ਦੂਜੇ ਨੰਬਰ ਤੇ ਆਉਣ ਵਾਲਾ ਡੈਨਮਾਰਕ ਇੱਕ ਦਹਾਕੇ ਤੋਂ ਵੱਧ ਸਮੇਂ ਤੋਂ ਵਿਸ਼ਵ ਖੁਸ਼ਹਾਲੀ ਰਿਪੋਰਟ ਦੇ ਵਿੱਚ ਚੋਟੀ ਦੇ ਦਸ ਦੇਸ਼ਾਂ ਦੇ ਵਿੱਚੋਂ ਇੱਕ ਹੈ। ਸੂਚੀ ਦੇ ਵਿੱਚ ਫਿਨਲੈਂਡ ਅਤੇ ਹੋਰ ਨੌਰਡਿਕ ਦੇਸ਼ਾਂ ਵਾਂਗ ਡੈਨਮਾਰਕ ਦੇ ਲੋਕ ਖੁਸ਼ ਹਨ, ਕਿਉਂਕਿ ਦੇਸ਼ ਇੱਕ ਸਮਾਜਿਕ ਸੁਰੱਖਿਆ ਜਾਲ ਅਤੇ ਸਮਾਜਿਕ ਸੰਪਰਕ ਪ੍ਰਦਾਨ ਕਰਦਾ ਹੈ। ਨਾਲ ਹੀ ਨੌਜਵਾਨ ਇਹਨਾਂ ਥਾਵਾਂ ਤੇ ਆਪਣੀ ਜ਼ਿੰਦਗੀ ਬਾਰੇ ਚੰਗਾ ਮਹਿਸੂਸ ਵੀ ਕਰਦੇ ਹਨ। ਜ਼ਿਕਰਯੋਗ ਹੈ ਕਿ ਡੈਨਮਾਰਕ ਦੇ ਲੋਕ ਦੁਨੀਆ ਵਿੱਚ ਸਭ ਤੋਂ ਵੱਧ ਟੈਕਸ ਅਦਾ ਕਰਦੇ ਹਨ ਅਤੇ ਆਪਣੀ ਆਮਦਨ ਦਾ ਅੱਧਾ ਹਿੱਸਾ ਵੀ ਦਿੰਦੇ ਹਨ। ਪਰ ਇਹ ਇਸ ਤੱਥ ਦੁਆਰਾ ਵੀ ਸੰਤੁਲਿਤ ਹੈ ਕਿ ਦੇਸ਼ ਵਿੱਚ ਜ਼ਿਆਦਾਤਰ ਸਿਹਤ ਸੇਵਾਵਾਂ ਮੁਫਤ ਹਨ, ਬੱਚਿਆਂ ਦੀ ਦੇਖਭਾਲ ਲਈ ਸਬਸਿਡੀ ਦਿੱਤੀ ਜਾਂਦੀ ਹੈ, ਯੂਨੀਵਰਸਿਟੀ ਦੇ ਵਿਦਿਆਰਥੀ ਕੋਈ ਟਿਊਸ਼ਨ ਫੀਸ ਨਹੀਂ ਦਿੰਦੇ ਅਤੇ ਪੜ੍ਹਾਈ ਦੌਰਾਨ ਖਰਚਿਆਂ ਨੂੰ ਪੂਰਾ ਕਰਨ ਲਈ ਗ੍ਰਾਂਟਾਂ ਵੀ ਪ੍ਰਾਪਤ ਕਰਦੇ ਹਨ। ਬਜ਼ੁਰਗਾਂ ਨੂੰ ਪੈਨਸ਼ਨ ਮਿਲਦੀ ਹੈ ਅਤੇ ਦੇਖਭਾਲ ਕਰਨ ਵਾਲੇ ਵੀ ਉਪਲਬਧ ਕਰਵਾਏ ਜਾਂਦੇ ਹਨ। ਅਮਰੀਕਾ ਅਤੇ ਯੂਕੇ ਦੀ ਡਿੱਗੀ ਰੈਂਕਿੰਗ। ਜਿੱਥੇ ਨੌਰਡਿਕ ਦੇਸ਼ਾਂ ਨੇ ਸਿਖਰਲੇ ਸਥਾਨਾਂ ਤੇ ਕਬਜ਼ਾ ਕੀਤਾ ਹੈ, ਉੱਥੇ ਅਮਰੀਕਾ ਅਤੇ ਯੂਕੇ ਨੇ ਰੈਂਕਿੰਗ ਦੇ ਵਿੱਚ ਲਗਾਤਾਰ ਗਿਰਾਵਟ ਦਰਜ ਕਰਵਾਈ ਹੈ। ਅਮਰੀਕਾ, ਜੋ ਪਹਿਲਾਂ ਚੋਟੀ ਦੇ ਵੀਹ ਦੇਸ਼ਾਂ ਦੇ ਵਿੱਚ ਸ਼ਾਮਲ ਸੀ, ਹੁਣ ਇਸ ਚੋਟੀ ਦੇ ਵਿੱਚ ਹੋਰ ਹੇਠਾਂ ਖਿਸਕ ਗਿਆ ਹੈ। ਮਾਹਿਰਾਂ ਦੇ ਅਨੁਸਾਰ ਅਮਰੀਕਾ ਵਿੱਚ ਵੱਧ ਰਹੀ ਸਮਾਜਿਕ ਅਸਮਾਨਤਾ, ਤਣਾਅ ਅਤੇ ਮਾਨਸਿਕ ਸਿਹਤ ਸਮੱਸਿਆਵਾਂ ਲੋਕਾਂ ਦੀ ਭਲਾਈ ਤੇ ਨਕਾਰਾਤਮਕ ਪ੍ਰਭਾਵ ਪਾ ਰਹੀਆਂ ਹਨ। ਇਸੇ ਤਰ੍ਹਾਂ ਬ੍ਰਿਟੇਨ ਵੀ ਆਪਣੇ ਪਿਛਲੇ ਪੱਧਰ ਤੋਂ ਹੇਠਾਂ ਡਿੱਗ ਗਿਆ ਹੈ, ਜੋ ਦਰਸਾਉਂਦਾ ਹੈ ਕਿ ਵਿਕਸਿਤ ਦੇਸ਼ਾਂ ਦੇ ਵਿੱਚ ਖੁਸ਼ਹਾਲ ਸਿਰਫ ਜੀ ਡੀ ਪੀ ਵਿਕਾਸ ਦੁਆਰਾ ਨਿਰਧਾਰਤ ਨਹੀਂ ਕੀਤੀ ਜਾਂਦੀ ਹੈ। ਹੁਣ ਜਾਣਦੇ ਹਾਂ ਦੁਨੀਆ ਦੇ ਸਭ ਤੋਂ ਦੁਖੀ ਦੇਸ਼ ਕਿਹੜੇ ਹਨ। ਅਫਗਾਨਿਸਤਾਨ ਇੱਕ ਵਾਰ ਫਿਰ ਦੁਨੀਆ ਦੇ ਸਭ ਤੋਂ ਦੁਖੀ ਦੇਸ਼ਾਂ ਦੇ ਵਿੱਚੋਂ ਇੱਕ ਬਣ ਗਿਆ ਹੈ। ਅਫਗਾਨਿਸਤਾਨੀ ਔਰਤਾਂ ਨੇ ਕਿਹਾ ਹੈ ਕਿ ਇਸ ਦੇਸ਼ ਵਿੱਚ ਜ਼ਿੰਦਗੀ ਇੱਕ ਸੰਘਰਸ਼ ਬਣ ਗਈ ਹੈ। ਪੱਛਮੀ ਅਫਰੀਕਾ ਦਾ ਸੇਰਾ ਲਿਓਨ ਦੂਜੇ ਸਥਾਨ ਤੇ ਹੈ, ਜਦੋਂ ਕਿ ਲੈਬਨਾਨ ਨੇ ਤੀਜੇ ਸਭ ਤੋਂ ਗਰੀਬ ਦੇਸ਼ ਵਜੋਂ ਦਰਜਾ ਪ੍ਰਾਪਤ ਕੀਤਾ ਹੈ। ਇਸ ਤੋਂ ਬਾਅਦ ਦੇਸ਼ਾਂ ਦੇ ਵਿੱਚ ਮਲਾਵੀ, ਜ਼ਿੰਬਾਬਵੇ, ਬੋਤਸਵਾਨਾ, ਕਾਂਗੋ ਲੋਕਤੰਤਰੀ ਗਣਰਾਜ, ਯਮਨ, ਕੋਮੋਰੋਸ ਅਤੇ ਲੇਸੋਥੋ ਸ਼ਾਮਲ ਹਨ। ਹੁਣ ਆਪਾਂ ਗੱਲ ਕਰਦੇ ਹਾਂ ਭਾਰਤ ਦੀ। ਭਾਰਤ ਇਸ ਲਿਸਟ ਦੇ ਇੱਕ ਸੌ ਸੰਤਾਲੀ ਦੇਸ਼ਾਂ ਦੇ ਵਿੱਚੋਂ ਇੱਕ ਸੌ ਅਠਾਰ੍ਹਵੇਂ ਸਥਾਨ ਤੇ ਹੈ। ਭਾਰਤ ਖੁਸ਼ੀ ਦੇ ਮਾਮਲੇ ਵਿੱਚ ਇੱਕ ਸੌ ਅਠਾਰ੍ਹਵੇਂ ਸਥਾਨ ਤੇ ਹੈ। ਪਾਕਿਸਤਾਨ ਜਦੋਂ ਕਿ ਇੱਕ ਸੌ ਨੌਵੇਂ ਸਥਾਨ ਤੇ ਹੈ, ਨੇਪਾਲ ਬਾਨਵੇਂ ਸਥਾਨ ਤੇ ਹੈ, ਈਰਾਨ ਸੌਵੇਂ ਸਥਾਨ ਤੇ ਹੈ, ਫਲਸਤੀਨ ਇੱਕ ਸੌ ਤਿੰਨਵੇਂ ਸਥਾਨ ਤੇ, ਯੂਕਰੇਨ ਇੱਕ ਸੌ ਪੰਜਵੇਂ ਤੋਂ ਵੀ ਪਿੱਛੇ ਹੈ। ਇਹ ਦਰਜਾਬੰਦੀ ਦੋ ਹਜ਼ਾਰ ਬਾਈ ਦੋ ਹਜ਼ਾਰ ਚੌਵੀ ਦੌਰਾਨ ਦੇਸ਼ਾਂ ਦੀ ਪ੍ਰਤੀ ਵਿਅਕਤੀ ਆਮਦਨ, ਸਮਾਜਿਕ ਸਹਾਇਤਾ, ਸਿਹਤਮੰਦ ਜੀਵਨ ਸੰਭਾਵਨਾ, ਆਜ਼ਾਦੀ, ਉਦਾਰਤਾ ਅਤੇ ਭ੍ਰਿਸ਼ਟਾਚਾਰ ਦੀ ਧਾਰਨਾ ਵਰਗੇ ਕਾਰਕਾਂ ਦੇ ਆਧਾਰ ਤੇ ਤਿਆਰ ਕੀਤੀ ਗਈ ਹੈ।